ਬਹੁਤ ਧੰਨਵਾਦ ਜੀ।
ਲਓ ਜੀ, ਪੰਜਾਬ, ਭਾਰਤ, ਸਾਰੀਆਂ ਖਬਰਾਂ ਗੁਆਂਢੀ ਮੁਲਕਾਂ ਦੀਆਂ ਉਹ ਵੀ ਸਾਂਝੀਆਂ ਕਰਾਂਗੇ ਜੀ।
ਬਿਲਕੁਲ ਭੁਪਿੰਦਰ, ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਬੰਗਲਾਦੇਸ਼ ਤੋਂ। ਦਰਅਸਲ ਬੰਗਲਾਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਸੀ ਸ਼ੇਖ ਹਸੀਨਾ, ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਉੱਥੋਂ ਦੀ ਅਦਾਲਤ ਦੇ ਵੱਲੋਂ, ਕਿਉਂਕਿ ਉੱਥੇ ਅੰਦੋਲਨ ਹੋਇਆ, ਤਖਤਾ ਪਲਟ ਹੋਇਆ, ਵਿਦਿਆਰਥੀਆਂ ਦਾ ਅੰਦੋਲਨ ਸੀ, ਚੌਦਾਂ ਸੌ ਜਾਨਾਂ ਚਲੇ ਗਈਆਂ ਸੀ ਤੇ ਚੌਵੀ ਹਜ਼ਾਰ ਦੇ ਕਰੀਬ ਲੋਕ ਜ਼ਖਮੀ ਹੋ ਗਏ ਸੀ, ਬਹੁਤ ਤੋੜ ਭੰਨ ਹੋਈ। ਉਸ ਤੋਂ ਬਾਅਦ ਹਾਲਾਂਕਿ ਸ਼ੇਖ ਹਸੀਨਾ ਨੇ ਪਨਾਹ ਲਈ ਭਾਰਤ ਦੇ ਵਿੱਚ, ਇਸ ਵੇਲੇ ਵੀ ਉਹ ਭਾਰਤ ਦੇ ਵਿੱਚ ਦੱਸੇ ਜਾ ਰਹੇ ਨੇ, ਪਰ ਬੰਗਲਾਦੇਸ਼ ਦੇ ਵਿੱਚ ਇਸ ਵੇਲੇ ਯੂਨਸ ਸਰਕਾਰ ਹੈ ਤੇ ਉੱਥੋਂ ਦੀ ਅਦਾਲਤ ਦੇ ਵੱਲੋਂ ਉਹਨਾਂ ਨੂੰ ਦੋਸ਼ੀ ਗਰਦਾਨਿਆ ਗਿਆ ਹੈ ਕਿ ਜਿਹੜੀਆਂ ਚੌਦਾਂ ਸੌ ਮੌਤਾਂ ਹੋਈਆਂ ਨੇ ਬੰਗਲਾਦੇਸ਼ ਦੇ ਵਿੱਚ ਉਸ ਅੰਦੋਲਨ ਦੇ ਦੌਰਾਨ, ਉਹਦੇ ਲਈ ਸ਼ੇਖ ਹਸੀਨਾ ਜ਼ਿੰਮੇਵਾਰ ਹੈ। ਹਾਲਾਂਕਿ ਸ਼ੇਖ ਹਸੀਨਾ ਨੇ ਇਸ ਨੂੰ ਬਦਲਾ ਲਊ ਦੱਸਿਆ ਹੈ, ਭਾਵੇਂ ਫਿਲਹਾਲ ਉਹ ਭਾਰਤ ਦੇ ਵਿੱਚ ਹੈ, ਅਣਦੱਸੇ ਥਾਂ ਤੇ ਹੈ, ਪਨਾਹ ਉਹਨਾਂ ਨੇ ਭਾਰਤ ਦੇ ਵਿੱਚ ਲਈ ਹੋਈ ਹੈ, ਮੁਲਕ ਛੱਡ ਕੇ ਉਹ ਆ ਗਏ ਸੀ ਜਦੋਂ ਬੰਗਲਾਦੇਸ਼ ਦੇ ਵਿੱਚ ਤਖਤਾ ਪਲਟ ਹੋਇਆ। ਤੁਸੀਂ ਦੇਖੋ ਗੁਆਂਢੀ ਮੁਲਕਾਂ ਦੇ ਵਿੱਚ ਜ਼ਿਆਦਾਤਰ ਅਜਿਹੇ ਹੀ ਹਾਲਾਤ ਨੇ, ਚਾਹੇ ਉਹ ਬੰਗਲਾਦੇਸ਼ ਹੋਵੇ, ਚਾਹੇ ਸ਼੍ਰੀਲੰਕਾ ਦੇ ਵਿੱਚ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਦਾ ਅੰਦੋਲਨ ਹੋਇਆ, ਨੇਪਾਲ ਦੇ ਵਿੱਚ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਦਾ ਅੰਦੋਲਨ ਹੋਇਆ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਭਾਰਤ ਨੂੰ ਵੀ ਚੌਕਸ ਤੇ ਸਤਰਕ ਰਹਿਣ ਲਈ ਪ੍ਰੇਰਦੀਆਂ ਵੀ ਨੇ। ਤੇ ਦੂਜਾ ਜਿਹੜਾ ਅਧਿਕਾਰਾਂ ਦੀ ਗੱਲ ਹੈ ਕਿ ਜਿਹੜੇ ਲੋਕਾਂ ਦੇ ਅਧਿਕਾਰ ਨੇ ਉਹਨਾਂ ਨੂੰ ਕੁਚਲਿਆ ਨਾ ਜਾਵੇ, ਜਿਹੜਾ ਲੋਕਤੰਤਰਿਕ ਢੰਗ ਹੁੰਦਾ ਹੈ ਉਹ ਅਪਣਾਇਆ ਜਾਵੇ, ਇਹ ਇੱਕ ਸੇਧ ਵੀ ਹੈ ਇੱਕ ਤਰ੍ਹਾਂ ਦੇ ਨਾਲ। ਤੇ ਇਸ ਵੇਲੇ ਬਿਹਾਰ ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਹੈ ਉਹਦੇ ਵਿੱਚ ਐਨ ਡੀ ਏ ਦੇ ਬਹੁਮਤ ਹਾਸਲ ਕਰ ਲਿਆ ਏ, ਬੀਜੇਪੀ ਜਿਹੜੀ ਹੈ ਉਹ ਵੀ ਵੱਡੀ ਜਿੱਤ ਦਰਜ ਕਰ ਚੁੱਕੀ ਹੈ। ਤੇ ਉੱਥੇ ਹੁਣ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ ਕਿ ਅਗਲਾ ਜਿਹੜਾ ਮੁੱਖ ਮੰਤਰੀ ਹੈ ਉਹ ਨਿਤੀਸ਼ ਹੋਣਗੇ, ਫਿਰ ਡਿਪਟੀ ਸੀਐਮ ਕੌਣ ਹੋਣਗੇ, ਇਸ ਨੂੰ ਲੈ ਕੇ ਜਿਹੜੀਆਂ ਮੀਟਿੰਗਾਂ ਨੇ ਉੱਥੇ ਲਗਾਤਾਰ ਜਾਰੀ ਨੇ ਬਿਹਾਰ ਦੀ ਰਾਜਨੀਤੀ ਦੇ ਵਿੱਚ। ਤੇ ਉਸ ਤੋਂ ਬਾਅਦ ਹੁਣ ਜਿਹੜੀਆਂ ਅਗਲੀਆਂ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਹੋਣੀਆਂ ਨੇ ਉਸ ਦੇ ਵਿੱਚ ਪੰਜਾਬ ਵੀ ਹੈ, ਉਸ ਦੇ ਵਿੱਚ ਯੂਪੀ ਵੀ ਹੈ, ਤਿੰਨ ਚਾਰ ਸਟੇਟਸ ਦੀਆਂ ਜਿਹੜੀਆਂ ਇਕੱਠੀਆਂ ਇਲੈਕਸ਼ਨਸ ਉਸ ਵੇਲੇ ਹੁੰਦੀਆਂ ਨੇ। ਤੇ ਕਾਂਗਰਸ ਜਿਹੜੀ ਹੈ ਦੇਖੋ ਉੱਥੇ ਤਾਂ ਬਿਲਕੁਲ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਕਰਨਾ ਪਿਆ ਕਾਂਗਰਸ ਨੂੰ। ਈਵਨ ਕਿ ਆਮ ਆਦਮੀ ਪਾਰਟੀ ਨੇ ਤਰਾਸੀ ਸੀਟਾਂ ਤੇ ਇਲੈਕਸ਼ਨ ਲੜੀ ਸੀ ਬਿਹਾਰ ਦੇ ਵਿੱਚ, ਜ਼ਮਾਨਤ ਉਹਨਾਂ ਦੀ ਵੀ ਉੱਥੇ ਜ਼ਬਤ ਹੋਈ ਹੈ। ਤਾਂ ਬਿਹਾਰ ਦੇ ਵਿੱਚ ਜਿਹੜਾ ਇਹ ਆਮ ਆਦਮੀ ਪਾਰਟੀ ਨੂੰ ਕੋਈ ਵਿਧਾਇਕ ਨਹੀਂ ਮਿਲਿਆ, ਈਵਨ ਕਿ ਜ਼ਮਾਨਤਾਂ ਵੀ ਜ਼ਬਤ ਹੋਈਆਂ ਨੇ। ਤੇ ਹੁਣ ਦੋ ਹਜ਼ਾਰ ਸਤਾਈ ਨੂੰ ਦੇਖਦਿਆਂ ਹੋਇਆਂ ਕਾਂਗਰਸ ਜਿਹੜੀ ਆ ਉਹ ਵੀ ਦੇਖ ਰਹੀ ਹੈ ਕਿ ਇੱਕੋ ਇੱਕ ਆਸ ਜਿਹੜੀ ਹੈ ਪੰਜਾਬ ਬਚੀ ਹੈ ਕਾਂਗਰਸ ਦੇ ਲਈ ਵੀ, ਕਿਉਂਕਿ ਇੱਥੋਂ ਹੀ ਦੁਬਾਰਾ ਰਿਵਾਈਵਲ ਜਿਹੜਾ ਇਹ ਹੋ ਸਕਦਾ ਹੈ। ਦੂਜੇ ਪਾਸੇ ਅਕਾਲੀ ਬੀਜੇਪੀ ਸਰਕਾਰ ਹੈ ਜਿਹੜੀ, ਅਕਾਲੀ ਬੀਜੇਪੀ ਪੋਲੀਟੀਕਲ ਪਾਰਟੀਆਂ ਨੇ ਇਹ ਵੀ ਦੇਖ ਰਹੀਆਂ ਨੇ ਕਿ ਸਤਾਈ ਦੇ ਵਿੱਚ ਅਸੀਂ ਇਕੱਠੀਆਂ ਜਾਵਾਂਗੀਆਂ, ਅਲੱਗ-ਅਲੱਗ ਜਾਵਾਂਗੀਆਂ, ਕੀ ਨੁਕਸਾਨ ਫਾਇਦੇ ਨੇ। ਪਰ ਕਾਂਗਰਸ ਨੂੰ ਜ਼ਰੂਰ ਇਸ ਵੇਲੇ, ਕਿਉਂਕਿ ਕਾਂਗਰਸ ਨੂੰ ਲੱਗਦਾ ਕਿ ਉਹਨਾਂ ਦੀ ਸਰਕਾਰ ਤਾਂ ਕਿਉਂਕਿ ਲੋਕਾਂ ਨੇ ਪਹਿਲਾਂ ਅਕਾਲੀ ਭਾਜਪਾ ਇੰਨੇ ਸਾਲ ਦੇਖ ਲਏ, ਫਿਰ ਹੁਣ ਆਮ ਆਦਮੀ ਪਾਰਟੀ ਦਾ ਵੀ ਟੈਸਟ ਕਰ ਲਿਆ ਤੇ ਸਾਡੀ ਵਾਰੀ ਹੈ। ਪਰ ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਾਂ ਕਿ ਜੇਕਰ ਹਾਲਾਤ ਜਿਹੜੇ ਕਾਂਗਰਸ ਦੇ ਇਹੀ ਰਹੇ, ਕੋਈ ਉਹਨਾਂ ਨੇ ਆਪਸ ਦੇ ਵਿੱਚ ਜਿਹੜੇ ਉਹਨਾਂ ਦੀਆਂ ਖਿੱਚੋਤਾਣ ਹੈ ਉਹ ਨਾ ਸਹੀ ਕੀਤੀਆਂ ਤਾਂ ਰਿਜ਼ਲਟ ਜਿਹੜਾ ਹੈ, ਜਿਵੇਂ ਹਰਿਆਣਾ ਦੇ ਵਿੱਚ ਦੋ ਵਾਰ ਸਰਕਾਰ ਨਹੀਂ ਬਣੀ, ਉੱਥੇ ਵੀ ਕਾਂਗਰਸ ਦੀ ਕਾਟੋ ਕਲੇਸ਼ ਲੈ ਕੇ ਬੈਠ ਗਈ, ਤਾਂ ਜ਼ਰੂਰੀ ਨਹੀਂ ਕਿ ਪੰਜਾਬ ਦੇ ਵਿੱਚ ਵੀ ਕਾਂਗਰਸ ਦੁਬਾਰਾ ਆ ਸਕੇ। ਤਾਂ ਹੁਣ ਦੋ ਹਜ਼ਾਰ ਸਤਾਈ ਨੂੰ ਲੈ ਕੇ ਵੀ ਹੁਣ ਤੋਂ ਹੀ ਜਿਹੜੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜ਼ੋਰ ਲਾਉਣਾ ਸ਼ੁਰੂ ਕਰ ਦਿੱਤਾ ਹੈ। ਤੇ ਇਸੇ ਦੇ ਵਿਚਾਲੇ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਭੁਪਿੰਦਰ ਪ੍ਰੋਟੈਸਟ ਚੱਲ ਰਿਹਾ ਸੀ, ਤਾਂ ਮੈਂ ਅੱਜ ਦੇਖ ਰਿਹਾ ਸੀਗਾ ਕਿ ਜੇਕਰ ਤੁਸੀਂ ਗ੍ਰਾਂਟ ਦੀ ਗੱਲ ਕਰ ਰਹੇ ਸੀਗੇ ਕਿ ਪੰਜਾਬ ਗ੍ਰਾਂਟ ਨਹੀਂ ਦਿੰਦਾ, ਪਰ ਬਿਆਲੀ ਪਰਸੈਂਟ ਤਾਂ ਜਿਹੜਾ ਯੂਨੀਵਰਸਿਟੀ ਹੈ ਉਹ ਖਰਚਾ ਆਪ ਚੁੱਕ ਲੈਂਦੀ ਹੈ, ਤੇ ਉਸ ਤੋਂ ਬਾਅਦ ਫਿਰ ਸੈਂਟਰ ਸਰਕਾਰ ਚਾਹੇ ਉਹਦਾ ਇੱਕ ਕਲੌਜ਼ ਹੈ ਜਿਸ ਦੇ ਅਧੀਨ ਜਿਹੜੀ ਸੈਂਟਰ ਸਰਕਾਰ ਹੈ ਉਸਨੇ ਯੂਨੀਵਰਸਿਟੀ ਨੂੰ ਗ੍ਰਾਂਟ ਦੇਣੀ ਹੀ ਹੁੰਦੀ ਹੈਗੀ ਹੈ, ਤੇ ਉਸ ਤੋਂ ਬਾਅਦ ਪੰਜਾਬ ਦੇ ਹਿੱਸੇ ਬਹੁਤ ਘੱਟ ਗ੍ਰਾਂਟ ਬਚਦੀ ਹੈ ਜਿਹੜੀ ਕਿ ਯੂਨੀਵਰਸਿਟੀ ਨੂੰ ਜਾਂਦੀ ਹੈ। ਜੇਕਰ ਪੰਜਾਬ ਯੂਨੀਵਰਸਿਟੀ ਦਾ ਪੂਰਾ ਖਰਚਾ ਚੁੱਕਦਾ ਹੋਵੇ ਤਾਂ ਫਿਰ ਕੋਈ ਦਿੱਕਤ ਨਹੀਂ ਹੈਗੀ ਯੂਨੀਵਰਸਿਟੀ ਨੂੰ ਚਲਾਉਣ ਦੀ। ਤੇ ਤੁਸੀਂ ਦੇਖੋ ਕਿ ਹਰਿਆਣਾ ਤੇ ਹਿਮਾਚਲ ਤਾਂ ਪਹਿਲਾਂ ਹੀ ਆਪਣਾ ਹਿੱਸਾ ਵਾਪਸ ਲੈ ਚੁੱਕੇ ਨੇ, ਤੇ ਚੰਡੀਗੜ੍ਹ ਦੇ ਵਿੱਚ ਜੇਕਰ ਯੂਨੀਵਰਸਿਟੀ ਜਿਵੇਂ ਪੰਜਾਬੀ ਯੂਨੀਵਰਸਿਟੀ ਹੈ ਜਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਉਸ ਤਰੀਕੇ ਦੇ ਨਾਲ ਵੀ ਪੰਜਾਬ ਸਰਕਾਰ ਇਸ ਨੂੰ ਦੇਖ ਸਕਦੀ ਹੈ ਕਿ ਯੂਨੀਵਰਸਿਟੀ ਤੇ ਜੇਕਰ ਪ੍ਰੋਪਰ ਗ੍ਰਾਂਟ ਦਿੱਤੀ ਜਾਵੇ। ਫਿਲਹਾਲ ਉੱਥੇ ਪ੍ਰਦਰਸ਼ਨ ਜਾਰੀ ਹੈ। ਸੈਨੇਟ ਚੋਣਾਂ ਜਿਹੜੀਆਂ ਨੇ ਉਹਦੀ ਡੇਟ ਦਾ ਐਲਾਨ ਨਹੀਂ ਹੋਇਆ। ਇਸੇ ਵਿਚਕਾਰ ਜਿਹੜੇ ਨਵਦੀਪ ਜਲਵੇੜਾ, ਤੁਹਾਡੇ ਯਾਦ ਹੋਵੇ ਵਾਟਰ ਕੈਨਨ ਬੁਆਏ ਦੇ ਨਾਂ ਨਾਲ ਮਸ਼ਹੂਰ ਹੋਏ ਸੀ ਜਦੋਂ ਕਿਸਾਨ ਅੰਦੋਲਨ ਸੀ, ਉਹਨਾਂ ਤੇ ਐਫ ਆਈ ਆਰ ਦਰਜ ਹੋ ਗਈ ਤੇ ਇਹ ਇਲਜ਼ਾਮ ਉਹਨਾਂ ਤੇ ਲੱਗਿਆ ਕਿ ਉਹਨਾਂ ਨੇ ਭੜਕਾਊ ਭਾਸ਼ਣ ਦਿੱਤਾ ਹੈ।
ਜੀ।
ਲੁਧਿਆਣਾ ਤੋਂ ਇਹ ਸ਼ਿਕਾਇਤ ਹੋਈ, ਜਿਸ ਤੋਂ ਬਾਅਦ ਐਫ ਆਈ ਆਰ ਦਰਜ ਹੋ ਗਈ ਉਹਨਾਂ ਤੇ। ਤੇ ਉਧਰ ਪੰਜਾਬ ਯੂਨੀਵਰਸਿਟੀ ਦੇ ਪੰਜਾਬ ਬਚਾਓ ਮੋਰਚੇ ਦੇ ਵੱਲੋਂ ਵੀ ਮਾਫੀ ਮੰਗ ਲਈ ਗਈ ਹੈ। ਉਹਨਾਂ ਨੇ ਕਿਹਾ ਕਿ ਨਵਦੀਪ ਜਲਵੇੜਾ ਦਾ ਆਪਣਾ ਨਿੱਜੀ ਵਿਚਾਰ ਸੀਗੇ, ਸਾਡਾ ਅਸੀਂ ਉਸ ਬਿਆਨ ਤੇ ਜੇਕਰ ਉਹਨਾਂ ਨੇ ਦਿੱਤਾ ਹੈ ਤਾਂ ਸਾਡਾ ਕੋਈ ਉਹਨਾਂ ਦੇ ਨਾਲ ਸੰਬੰਧ ਨਹੀਂ ਹੈ ਤੇ ਅਸੀਂ ਉਹ ਤੋਂ ਮੁਆਫੀ ਵੀ ਮੰਗਦੇ ਹਾਂ ਜੇ ਕਿਸੇ ਨੂੰ ਠੇਸ ਪਹੁੰਚੀ ਹੈ। ਤਾਂ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ। ਦੂਜੇ ਪਾਸੇ ਤੁਸੀਂ ਦੇਖੋ ਕਿ ਮੋਰਚਾ ਫਿਲਹਾਲ ਜਾਰੀ ਹੈ ਤੇ ਇਸੇ ਦੇ ਦਰਮਿਆਨ ਜਿਹੜੀ ਐਫ ਆਈ ਆਰ ਹੈ ਨਵਦੀਪ ਜਲਵੇੜਾ ਤੇ ਵੀ ਹੋਈ ਹੈ। ਤੇ ਹੁਣ ਇੱਕ ਹੋਰ ਜਿਹੜੀ ਗੱਲ, ਐਸ ਐਸ ਪੀ ਜਿਹੜੇ ਅੰਮ੍ਰਿਤਸਰ ਦਿਹਾਤੀ ਦੇ ਸਸਪੈਂਡ ਕੀਤੇ ਗਏ ਮਨਿੰਦਰ ਸਿੰਘ, ਉਹਨਾਂ ਨੂੰ ਲੈ ਕੇ ਵੀ ਚਰਚਾ ਕਾਫੀ ਹੈ ਤੇ ਅੱਜ ਅਕਾਲੀ ਦਲ ਦੇ ਵੱਲੋਂ ਵੀ ਉੱਥੇ ਪ੍ਰੋਟੈਸਟ ਕੀਤਾ ਗਿਆ, ਕਿਉਂਕਿ ਅਕਾਲੀ ਦਲ ਦੇ ਜਿਹੜੇ I T wing ਦੇ ਪ੍ਰਧਾਨ ਨੇ ਨਛੱਤਰ ਸਿੰਘ ਗਿੱਲ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤੇ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਕੰਚਨਪ੍ਰੀਤ ਨੇ ਉਹ ਉਹ ਇਸ ਵੇਲੇ ਰੂਪੋਸ਼ ਨੇ, ਭਾਵ ਕਿ ਉਹਨਾਂ ਦੀ ਗ੍ਰਿਫਤਾਰੀ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਤੇ ਇੱਕ ਗੱਲ ਹੋਰ ਕਿ ਜਿਹੜੇ ਮਨਿੰਦਰ ਸਿੰਘ ਦਿਹਾਤੀ ਦੇ ਐਸ ਐਸ ਪੀ ਸੀਗੇ ਅੰਮ੍ਰਿਤਸਰ ਦੇ, ਉਹਨਾਂ ਨੂੰ ਵੀ ਸਸਪੈਂਡ ਇਸੇ ਕਰਕੇ ਕੀਤਾ ਗਿਆ ਕਿ ਉਹਨਾਂ ਨੇ ਸਮਾਂ ਰਹਿੰਦਿਆਂ ਇਹ ਕਾਰਵਾਈ ਨਹੀਂ ਕੀਤੀ ਤੇ ਕੰਚਨਪ੍ਰੀਤ ਸ਼ਾਇਦ ਦੇਸ਼ ਛੱਡ ਚੁੱਕੇ ਨੇ। ਫਿਲਹਾਲ ਖਬਰਾਂ ਇਸ ਤਰ੍ਹਾਂ ਦੀਆਂ ਵੀ ਨੇ, ਪਰ ਇਹ ਅਪੁਸ਼ਟ ਖਬਰਾਂ ਨੇ, ਪੁਸ਼ਟੀ ਇਹਨਾਂ ਦੀ ਹਾਲੇ ਨਹੀਂ ਹੋਈ ਹੈਗੀ ਹੈ। ਤੇ ਇਸ ਨੂੰ ਲੈ ਕੇ ਵੀ ਇਸ ਵੇਲੇ ਰਾਜਨੀਤੀ ਜਿਹੜੀ ਆ ਉਹ ਗਰਮਾਈ ਹੋਈ ਹੈ ਤੇ ਸੁਖਬੀਰ ਬਾਦਲ ਨੇ ਵੀ ਕਿਹਾ ਪੁਲਿਸ ਨੂੰ ਕਿ ਪੁਲਿਸ ਮੁਲਾਜ਼ਮ ਆਪਣੀ ਲਿਮਿਟ ਕ੍ਰਾਸ ਨਾ ਕਰਨ, ਕਿਉਂਕਿ ਆਪਣੀ ਡਿਊਟੀ ਜਿਹੜੀ ਸੰਵਿਧਾਨ ਦੇ ਅਨੁਸਾਰ ਹੈ ਲੋਕਤੰਤਰ ਦੇ ਵਿੱਚ ਉਹਦੇ ਮੁਤਾਬਕ ਹੀ ਕਰਨ, ਨਾ ਕਿ ਸਰਕਾਰ ਦੇ ਕਹਿਣ ਤੇ ਜਿਹੜੇ ਝੂਠੇ ਪੁਲਿਸ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ ਅਜਿਹਾ ਨਾ ਕੀਤਾ ਜਾਵੇ। ਤਾਂ ਇਸ ਵੇਲੇ ਸਿਆਸਤ ਜਿਹੜੀ ਆ ਉਹ ਇਸ ਤਰ੍ਹਾਂ ਦੀ ਪੰਜਾਬ ਦੇ ਵਿੱਚ ਹੋ ਰਹੀ ਹੈ ਤੇ ਇਸ ਦੇ ਨਾਲ ਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਤਿੰਨ ਸੌ ਪੰਜਾਹਵੇਂ ਸ਼ਤਾਬਦੀ ਸਮਾਗਮ ਨੇ ਉਹ ਵੀ ਜਾਰੀ ਨੇ ਤੇ ਕੱਲ੍ਹ ਤੋਂ ਜੰਮੂ ਕਸ਼ਮੀਰ ਤੋਂ ਇੱਕ ਜਿਹੜਾ ਨਗਰ ਕੀਰਤਨ ਆ ਉਹ ਸਟਾਰਟ ਹੋਣਾ, ਸੀ ਐਮ ਮਾਨ ਵੀ ਉੱਥੇ ਪਹੁੰਚ ਰਹੇ ਨੇ। ਇਸ ਦੇ ਨਾਲ ਹੀ ਇੱਕ ਹੋਰ ਭੁਪਿੰਦਰ, ਇੱਕ ਫਿਲਮ ਜਿਹੜੀ ਬਵੇਜਾ ਹੋਰਾਂ ਦੇ ਵੱਲੋਂ ਬਣਾਈ ਗਈ ਹੈ, animated movie ਹੈ ਹਿੰਦ ਦੀ ਚਾਦਰ, ਉਹ ਰਿਲੀਜ਼ ਹੋਣੀ ਸੀ ਇੱਕੀ ਨਵੰਬਰ ਨੂੰ, ਪਰ ਉਸ ਤੋਂ ਪਹਿਲਾਂ ਹੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਉਸ ਤੇ ਰੋਕ ਲਾਉਣ ਲਈ ਕਿਹਾ ਗਿਆ ਤੇ ਕਿਹਾ ਗਿਆ ਕਿ ਉਸ ਦੇ ਵਿੱਚ ਧਾਰਮਿਕ ਜਿਹੜੀ ਪ੍ਰੋਪਰ ਮਰਿਆਦਾ ਹੈ ਉਸ ਦਾ ਪਾਲਣ ਨਹੀਂ ਕੀਤਾ ਗਿਆ ਤੇ ਫਿਲਹਾਲ ਉਸ ਫਿਲਮ ਦੀ ਰਿਲੀਜ਼ ਨੂੰ ਵੀ ਰੋਕ ਦਿੱਤਾ ਗਿਆ ਹੈ। ਪਹਿਲਾਂ ਵੀ ਹਾਲਾਂਕਿ ਐਨੀਮੇਟਡ ਫਿਲਮਾਂ ਤਾਂ ਬਣੀਆਂ ਨੇ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਲੈ ਕੇ ਜਾਂ ਫਿਰ ਚਮਕੌਰ ਦੇ ਸਾਕੇ ਨੂੰ ਲੈ ਕੇ ਜਾਂ ਫਿਰ ਬੰਦਾ ਸਿੰਘ ਬਹਾਦਰ ਨੂੰ ਲੈ ਕੇ, ਤੇ ਹੁਣ ਜਿਹੜੀ ਫਿਲਮ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਨੂੰ ਲੈ ਕੇ ਬਣ ਰਹੀ ਹੈ ਉਸ ਨੂੰ ਲੈ ਕੇ ਇਤਰਾਜ਼ ਜਿਹੜਾ ਹੈ ਸ਼੍ਰੋਮਣੀ ਕਮੇਟੀ ਦੇ ਵੱਲੋਂ ਜਤਾਇਆ ਗਿਆ।
ਜੀ
ਹਾਲਾਂਕਿ ਚਲੋ ਕਿਉਂਕਿ ਆਪਾਂ ਤਾਂ ਉਹ ਫਿਲਮ ਫਿਲਹਾਲ ਨਹੀਂ ਦੇਖੀ ਜਾਂ ਸਾਹਮਣੇ ਨਹੀਂ ਆਈ ਬਹੁਤਾ, ਉਸ ਦੇ ਟ੍ਰੇਲਰ ਵਗੈਰਾ ਹੀ ਹਾਲੇ ਤੱਕ ਸਾਹਮਣੇ ਆ ਸਕਿਆ ਹੈ, ਤਾਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਉਸ ਨੂੰ ਲੈ ਕੇ ਵੀ ਇਤਰਾਜ਼ ਜਿਹੜਾ ਉਹ ਜਤਾਇਆ ਗਿਆ। ਦੇਖਣਾ ਹੋਏਗਾ ਹੁਣ ਉਹਦੇ ਵਿੱਚ ਕੁਝ ਸੀਨ ਕੱਟਦੇ ਨੇ ਜਾਂ ਫਿਰ ਕੀ ਕੁਝ ਸਹੀ ਦਿਖਾਉਣ ਦੇ ਲਈ ਕੀ ਕੁਝ ਕਰਦੇ ਨੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਭੁਪਿੰਦਰ ਪਤਾ ਲੱਗੇਗਾ। ਜੀ
ਜੀ ਇੱਕ ਜਿਹੜੇ ਜਥੇ ਦੇ ਨਾਲ ਬੀਬੀ ਪਾਕਿਸਤਾਨ ਗਈ ਸੀ, ਕੋਈ ਉਹਦੀ ਅਪਡੇਟ, ਕੋਈ ਇੱਥੇ ਕੋਈ ਗੈਂਗਵਾਰ ਨੂੰ ਲੈ ਕੇ ਕੋਈ ਅਪਡੇਟ ਹੋਵੇ ਕੁਛ ਕਿਸੇ?
ਬਿਲਕੁਲ ਬਿਲਕੁਲ ਭੁਪਿੰਦਰ, ਗੈਂਗ ਵਾਰ ਤਾਂ ਪੰਜਾਬ ਦੇ ਵਿੱਚ ਹੁਣੇ ਹੁਣੇ ਬੰਗਾ ਦੇ ਵਿੱਚ ਗੋਲੀਆਂ ਚੱਲ ਕੇ ਹਟੀਆਂ ਨੇ। ਇੱਕ ਆਈ ਟਵੰਟੀ ਦੇ ਵਿੱਚ ਜਿਹੜੇ ਬਦਮਾਸ਼ ਆਉਂਦੇ ਨੇ ਤੇ ਦੂਜੇ ਪਾਸੇ ਸਕੋਰਪੀਓ ਗੱਡੀ ਦੇ ਵਿੱਚ ਨੌਜਵਾਨ ਹੁੰਦੇ ਨੇ, ਉਹਨਾਂ ਦੇ ਗੋਲੀਆਂ ਮਾਰੀਆਂ ਜਾਂਦੀਆਂ ਨੇ। ਇੱਕ ਦੀ ਮੌਤ ਜਿਹੜੀ ਆ ਹੁਣੇ ਹਾਲੇ ਕੁਝ ਘੰਟੇ ਜਾਂ ਕੁਝ ਮਿੰਟ ਪਹਿਲਾਂ ਦੀ ਹੀ ਖਬਰ ਹੈ। ਤੇ ਸਰਬਜੀਤ ਕੌਰ ਜਿਹੜੀ ਉੱਧਰ ਜਾ ਕੇ ਨੂਰ ਜਹਾਂ ਜਾਂ ਉੱਧਰ ਜਾ ਕੇ ਉਹਨੇ ਨਾਮ ਵੀ ਤਬਦੀਲ ਕਰ ਲਿਆ, ਇਸਲਾਮ ਵੀ ਕਬੂਲ ਕਰ ਲਿਆ, ਉਸ ਮਾਮਲੇ ਨੂੰ ਲੈ ਕੇ ਵੀ ਸ਼੍ਰੋਮਣੀ ਕਮੇਟੀ ਤੇ ਵੀ ਸਵਾਲ ਖੜੇ ਹੋਏ, ਕਿਉਂਕਿ ਦੇਖੋ ਇਸ ਤੋਂ ਪਹਿਲਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਅਜਿਹਾ ਹੀ ਵਾਕਿਆ ਹੋਇਆ ਸੀਗਾ।
ਜੀ
ਤੇ ਸਰਬਜੀਤ ਕੌਰ ਜਿਹੜੀ ਪਿੱਛੋਂ ਤਾਂ ਛਾਪਾ ਵਾਲੀ ਛਾਪਿਆਂ ਵਾਲੀ ਪਿੰਡ ਦੀ ਸੀ ਤੇ ਇੱਥੇ ਕਪੂਰਥਲਾ ਦੇ ਵਿੱਚ ਅਮੈਨੀਪੁਰ ਪਿੰਡ ਦੇ ਵਿੱਚ ਵਿਆਹੀ ਹੋਈ ਸੀ ਤੇ ਉਸਦੇ ਈਵਨ ਕਿ ਬੱਚੇ ਵੀ ਨੇ ਤੇ ਬੱਚੇ ਕੀ ਪੋਤਿਆਂ ਵਾਲੀ ਵੀ ਦੱਸੀ ਜਾ ਰਹੀ ਹੈ ਤੇ ਬੱਚਿਆਂ ਦੇ ਵੀ ਅੱਗੇ ਬੱਚੇ ਹੋ ਗਏ ਸੀ। ਤੇ ਉਹ ਕਹਿ ਰਹੀ ਹੈ ਕਿ ਮੇਰਾ ਤਾਂ ਅੱਠ ਨੌ ਸਾਲ ਪਹਿਲਾਂ ਦਾ ਹੀ ਉਸਦੇ ਨਾਲ ਤਾਲੁਕਾਤ ਸੀ, ਸੰਬੰਧ ਸੀ, ਸੋਸ਼ਲ ਮੀਡੀਆ ਦੇ ਰਾਹੀਂ ਜੁੜੀ ਹੋਈ ਸੀ ਤੇ ਉਹਦੀ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ ਜਿਸ ਦੇ ਵਿੱਚ ਉਹ ਆਪਣੀ ਮਰਜ਼ੀ ਦੇ ਨਾਲ ਇਸਲਾਮ ਵੀ ਕਬੂਲ ਕਰ ਰਹੀ ਹੈ, ਜਿਸ ਦੇ ਵਿੱਚ ਉਹ ਉੱਥੇ ਜਾ ਕੇ ਨਿਕਾਹ ਵੀ ਕਬੂਲ ਕਰ ਰਹੀ ਹੈ। ਤਾਂ ਹੁਣ ਕਿਉਂ ਅਜਿਹਾ ਹੋਇਆ, ਜਾਂ ਉਹਨੇ ਜੇ ਜਾਣਾ ਵੀ ਸੀ ਤਾਂ ਜਿਹੜਾ ਇਹ ਸਿੱਖ ਜਥੇ ਦਾ ਤਾਂ ਮਤਲਬ ਨਹੀਂ ਸੀ ਬਣਾਉਣਾ ਚਾਹੀਦਾ ਉਹਨੂੰ ਬਹਾਨਾ ਕਿ ਸਿੱਖ ਜਥੇ ਉਹਨੂੰ ਬਦਨਾਮ ਕਰਨ ਦੀ ਇੱਕ ਤਰ੍ਹਾਂ ਦੇ ਨਾਲ ਤੁਸੀਂ ਦੇਖੋ ਕਿ ਸਿੱਖ ਕੌਮ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਜਿਹੜੀ ਆ ਉਸ ਦੇ ਖਿਲਾਫ ਗੁੱਸਾ ਵੀ ਹੈ, ਰੋਸ ਵੀ ਹੈ, ਕਿਉਂਕਿ ਦੇਖੋ ਸਿੱਖ ਜਥੇ ਜਿਹੜੇ ਹਰ ਵਾਰ ਜਾਂਦੇ ਨੇ ਤੇ ਇਸ ਤੋਂ ਬਿਨਾਂ ਫਿਰ ਇੱਕ ਉਹਨੂੰ ਜਿਹੜਾ ਜਿਹਨੇ ਜਥੇ 'ਚ ਜਾਣਾ ਹੁੰਦਾ ਏ, ਸ਼੍ਰੋਮਣੀ ਕਮੇਟੀ ਦੇ ਵੱਲੋਂ ਵੀ ਰਿਕਮੈਂਡੇਸ਼ਨ ਹੁੰਦੀ ਹੈ, ਜਿਹੜਾ ਇਲਾਕੇ ਦਾ ਮੈਂਬਰ ਹੋਵੇ ਨਾ ਭੁਪਿੰਦਰ, ਉਹ ਤੋਂ ਰਿਕਮੈਂਡ ਰਿਕਮੈਂਡ ਕਰਵਾ ਕੇ ਹੀ ਜਾਇਆ ਜਾਂਦਾ ਹੈ।
ਜੀ ਜੀ ਜੀ
ਹੁਣ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਸੀ, ਜਿਹੜੇ ਮੈਂਬਰ ਨੇ ਉਹ ਕਹਿੰਦੇ ਨੇ ਕਿ ਜੀ ਇਸ ਤਾਂ ਨੰਬਰਦਾਰ ਦੇ ਕਹੇ ਤੇ ਜੀ ਮੋਤਬਰ ਬੰਦਿਆਂ ਦੇ ਕਹੇ ਤੇ ਉਹਨੂੰ ਜਿਹੜਾ ਇਹ ਰਿਕਮੈਂਡ ਕਰਤਾ, ਸਾਨੂੰ ਨਹੀਂ ਸੀ ਪਤਾ ਹੈਗਾ ਕਿ ਉਹ ਇਸ ਤਰ੍ਹਾਂ ਕਰੇਗੀ। ਪਰ ਹੁਣ ਸ਼੍ਰੋਮਣੀ ਕਮੇਟੀ ਕਹਿ ਰਹੀ ਹੈ ਕਿ ਅਸੀਂ ਇਸ ਤਰ੍ਹਾਂ ਇਕੱਲੇ ਬੀਬੀਆਂ ਨੂੰ ਜਿਹਦੇ ਨਾਲ ਜਾਂ ਤਾਂ ਪਿਤਾ ਹੋਵੇ ਨਾਲ ਜਾਂ ਫਿਰ ਭਰਾ ਹੋਵੇ ਜਾਂ ਫਿਰ ਉਹਦਾ ਪਤੀ ਹੋਵੇ, ਉਸ ਤੋਂ ਬਿਨਾਂ ਅਸੀਂ ਇਕੱਲੇ ਤੋਂ ਇਕੱਲੇ ਐਵੇਂ ਨਹੀਂ ਲੈ ਕੇ ਜਾਵਾਂਗੇ। ਤਾਂ ਹੁਣ ਇਹ ਵੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਿਹਾ ਜਾ ਰਿਹਾ। ਪਰ ਸਰਬਜੀਤ ਕੌਰ ਜਿਹੜੀ ਆ ਉਸਨੇ ਇਸਲਾਮ ਵੀ ਕਬੂਲ ਕਰ ਲਿਆ, ਨਿਕਾਹ ਵੀ ਉੱਥੇ ਜਾ ਕੇ ਕਰਵਾ ਲਿਆ ਏ। ਤੇ ਹਾਲਾਂਕਿ ਮਤਲਬ ਦੇਖੋ ਉਹ ਆਪਣੀ ਮਰਜ਼ੀ ਨਾਲ ਠੀਕ ਹੈ, ਸਭ ਤੋਂ ਵੱਡੀ ਗੱਲ ਹੈ ਕਿ ਜਥੇ ਦੇ ਰੂਪ ਦੇ ਵਿੱਚ ਉਹਨੂੰ ਪਾਕਿਸਤਾਨ ਜਾ ਕੇ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ, ਇਹ ਜ਼ਰੂਰ ਇਸ ਨੂੰ ਲੈ ਕੇ ਰੋਸ ਹੈਗਾ। ਬਾਕੀ ਤਾਂ ਜੋ ਕਿਸੇ ਦਾ ਕਿਸੇ ਨਾਲ ਵਿਆਹ ਕਰਾਉਣ ਦਾ ਜਾਂ ਧਰਮ ਦਾ ਕੋਈ ਇੰਡੀਵਿਜੂਅਲੀ ਮਸਲਾ ਹੋ ਸਕਦਾ, ਪਰ ਸ਼੍ਰੋਮਣੀ ਕਮੇਟੀ ਦੇ ਰਾਹੀਂ ਜਿਹੜੇ ਜਥੇ ਭੇਜੇ ਗਏ ਤੇ ਉਹ ਅਸਲ 'ਚ ਇੰਟਰਨੈਸ਼ਨਲ ਲੈਵਲ ਤੇ ਫਿਰ ਇਹ ਗੱਲ ਜਾਂਦੀ ਹੈਗੀ ਕਿ ਤੁਸੀਂ ਕਿਸ ਢੰਗ ਦੇ ਜਥਿਆਂ ਦੇ ਵਿੱਚ ਕਿਹੜੇ ਲੋਕ ਜਾ ਰਹੇ ਨੇ ਤੇ ਕੀ ਉਹ ਕਰ ਰਹੇ ਨੇ, ਇਸ ਨੂੰ ਲੈ ਕੇ ਜ਼ਰੂਰ ਫਿਲਹਾਲ ਸਵਾਲ ਨੇ ਭੁਪਿੰਦਰ।
ਜੀ ਜੀ ਸੋ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ। ਬਹੁਤ ਬਹੁਤ ਧੰਨਵਾਦ।